ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, 96 ਕਰੋੜੀ ਚੱਲਦਾ ਵੀਰ ਚੱਕਰਵਰਤੀ, ਪੰਜਾਬ ਵਿਸ਼ਵ ਭਾਰਤ ਨਿਹੰਗ ਸਿੰਘਾਂ, ਸੋ ਸਾਰੀ ਬੁੱਢੇ ਦਲ ਦੀਆਂ ਫੌਜਾਂ ਨੂੰ ਦਾਸ ਵੱਲੋਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਜਿਹੜਾ ਵਾ ਉਹ ਮਹਾਰਾਜ ਦੀ ਕਿਰਪਾ ਨਾਲ ਅੱਜ ਆਪਾਂ ਭਾਈ ਜਤਿੰਦਰ ਸਿੰਘ ਜੀ ਪਟਿਆਲਾ ਤੇ ਉਹਨਾਂ ਦੇ ਗ੍ਰਹਿ ਵਿਖੇ, ਉਹਨਾਂ ਦੇ ਘਰ ਪਿੰਡ ਸ਼ਾਦੀਪੁਰ, ਤੇ ਉੱਥੇ ਅਸੀਂ ਜਿਹੜਾ ਵਾ ਅੱਜ ਉਹ ਪਾਠ ਸਮਾਗਮ, ਕਥਾ ਸਮਾਗਮ, ਆਰਤੀ ਆਰਤਾ, ਉਹ ਸਾਰਾ ਪੈਰਾ ਸ਼ਹੀਦ ਸਿੰਘਾਂ ਨੇ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਾਰੀ ਸੇਵਾ ਸੱਚੇ ਪਾਤਸ਼ਾਹ ਜੀ ਨੇ ਆਪ ਲਈ ਆ। ਸੋ ਇਹ ਸੰਗਤ ਜੀ, ਜਿਹੜਾ ਅੱਜ ਸਮਾਗਮ ਹੋਇਆ ਵਾ ਤੇ ਸਾਰੀਆਂ ਫੌਜਾਂ ਨੇ ਸਟੇਟਸ ਵੀ ਦੇਖਿਆ ਹੋਣਾ ਵਾ, ਤੇ ਆਪਾਂ ਸਾਰੀਆਂ ਫੌਜਾਂ ਨਾਲ ਬਚਨ ਵੀ ਕੀਤੇ ਸੀ ਵੀ ਪਹਿਲੋਂ ਜਿਹੜਾ ਇਹ ਸਮਾਗਮ ਜਿਹੜਾ ਅੱਜ ਹੋਇਆ, ਜਤਿੰਦਰ ਸਿੰਘ ਪਟਿਆਲੇ ਦੇ ਘਰ ਸਮਾਗਮ ਹੋਇਆ ਵਾ, ਵੀ ਦਸਮ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਪਾਠ ਹੋਏ ਆ, ਕਰਨੀ ਨਾਮੇ ਦੇ ਪਾਠ ਹੋਏ, ਸ਼ਸਤਰਨਾਮ ਮਾਲਾ ਬਾਣੀ ਦਾ ਪਾਠ ਹੋਇਆ, ਚੌਪਈ ਸਾਹਿਬ ਦੇ ਪਾਠ ਹੋਏ। ਸੋ ਆਰਤੀ ਆਰਤਾ ਹੋਇਆ ਵਾ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, 96 ਕਰੋੜੀ ਚੱਲਦਾ ਵੀਰ ਚੱਕਰਵਰਤੀ ਬੁੱਢੇ ਦਲ ਦੀ ਫੌਜ, ਮਹਾਂਪੁਰਸ਼ ਬਾਬਾ ਸੁਖਚੈਨ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ, ਸੋ ਉਹਨਾਂ ਨੇ ਵੀ ਕਥਾ ਦੀ ਹਾਜ਼ਰੀ ਭਰੀ ਹੈ। ਉਹ ਆਪਣੇ ਜਥੇ ਦੇ ਨਾਲ ਜਿਹੜਾ ਆਏ ਸਨ ਫਤਿਹਗੜ੍ਹ ਸਾਹਿਬ ਤੋਂ ਸਪੈਸ਼ਲ ਪਟਿਆਲੇ ਆਏ ਸਨ। ਦਾਸ ਦੀ ਬੇਨਤੀ ਪ੍ਰਵਾਨ ਕਰਕੇ ਦਾਸ ਨੂੰ ਬਹੁਤ ਇੱਜ਼ਤ ਮਾਨ ਜਿਹੜੇ ਆ ਉਹ ਮਹਾਂਪੁਰਸ਼ ਦਿੰਦੇ ਆ। ਸਾਰੇ ਮਹਾਂਪੁਰਸ਼ ਦਾਸ ਨੂੰ ਵੈਸੇ ਬਹੁਤ ਪਿਆਰ ਸਤਿਕਾਰ, ਟਕਸਾਲ ਦੇ ਭਾਵੇਂ ਗਿਆਨੀ ਸਿੰਘ ਹੋਣ, ਸਾਰੇ ਹੀ ਦਾਸ ਨੂੰ ਬਹੁਤ ਮਾਨ ਸਤਿਕਾਰ ਦਿੰਦੇ ਆ। ਸੋ ਖਾਲਸਾ ਜੀ, ਅੱਜ ਮਹਾਰਾਜ ਦੀ ਕਿਰਪਾ ਨਾਲ ਜਿਹੜਾ ਵਾ ਉਹ ਪਟਿਆਲੇ ਚੜ੍ਹਦੀ ਕਲਾ ਵਿੱਚ ਸਾਰਾ ਸਮਾਗਮ ਹੋਇਆ ਵਾ। ਆਪਾਂ ਸਟੇਟਸ ਵੀ ਪਾਵਾਂਗੇ, YouTube ਤੇ ਵੀ ਪਾਵਾਂਗੇ, ਆਰਤੀ ਆਰਤੇ ਦੀ ਵੀਡੀਓ ਪਾਵਾਂਗੇ। ਦਾਸ ਨੇ ਵੀ ਕਥਾ ਦੀ ਹਾਜ਼ਰੀ ਭਰੀ ਆ, ਸੋ ਉਹ ਵੀ ਆਪਾਂ ਵੀਡੀਓ ਪਾਵਾਂਗੇ ਤੇ ਉਹ ਸਾਰਾ ਆਪ ਜੀ ਨੂੰ ਦਰਸ਼ਨ ਕਰਾਵਾਂਗੇ ਆਪਾਂ। ਮੈਂ ਇਹ ਬੇਨਤੀ ਕਰ ਰਿਹਾ ਵੀ ਜਿਹੜਾ ਅੱਜ ਸਮਾਗਮ ਹੋਇਆ ਵਾ ਨਾ, ਇਹ ਜਿਹੜਾ ਸ਼ਨੀਵਾਰ ਨੂੰ ਸਮਾਗਮ ਹੋਣਾ ਸੀ ਬਾਬਾ ਕਰਮਜੀਤ ਸਿੰਘ ਜੀ ਦੇ ਘਰ ਲੋਹਤ ਅਸੈਂਬਲੀ, ਉਹ ਅਸੀਂ ਸਟੇਟਸ ਵੀ ਪਾਇਆ ਸੀ, ਬੈਨਰ ਵੀ ਛਪਾਇਆ ਸੀ। ਉਹ ਸਮਾਗਮ ਕਿਸੇ ਕਾਰਨ ਕਰਕੇ ਸਿੰਘ ਨੂੰ ਕੋਈ ਘਰੇਲੂ ਕੰਮ ਪੈ ਗਿਆ, ਉਹਦੇ ਕਰਕੇ ਜਿਹੜਾ ਵਾ ਇਹ ਸਮਾਗਮ ਕੈਂਸਲ ਕੀਤਾ ਸ਼ਨੀਵਾਰ ਵਾਲਾ। ਜਿਹੜਾ ਸ਼ਨੀਵਾਰ ਵਾਲਾ ਸਮਾਗਮ ਕੈਂਸਲ ਕੀਤਾ ਸੀ, ਸੋ ਉਹ ਸਮਾਗਮ ਫਿਰ ਅੱਜ ਸੋਮਵਾਰ 12 ਮਈ, ਅੱਜ ਦੇ ਦਿਨ ਜਿਹੜਾ ਵਾ ਉਹ ਸਮਾਗਮ ਕੀਤਾ ਵਾ। ਜਿਹੜਾ ਸ਼ਨੀਵਾਰ ਨੂੰ ਸਮਾਗਮ ਕੈਂਸਲ ਹੋ ਗਿਆ ਸੀ, ਉਹ ਅੱਜ ਸਮਾਗਮ ਕੀਤਾ। ਸਿਰਫ ਐਡਰੈਸ ਚੇਂਜ ਹੋ ਗਿਆ ਵੀ ਪਹਿਲੋਂ ਲੋਹਤ ਸੰਧੀ ਸਮਾਗਮ ਕਰਨਾ ਸੀ ਤੇ ਅੱਜ ਮਹਾਰਾਜ ਦੀ ਕਿਰਪਾ ਨਾਲ ਭਾਈ ਜਤਿੰਦਰ ਸਿੰਘ ਜੀ ਪਟਿਆਲਾ, ਜ਼ਿਲ੍ਹਾ ਪਟਿਆਲਾ, ਪਿੰਡ ਸ਼ਾਦੀਪੁਰ, ਉਹਨਾਂ ਦੇ ਘਰ ਅੱਜ ਸਮਾਗਮ ਹੋਇਆ। ਭਰਾ ਬਹੁਤ ਪਿਆਰ ਕਰਦਾ ਦਾਸ ਨਾਲ ਜਤਿੰਦਰ ਸਿੰਘ। ਮੇਰੇ ਇੱਕ ਵਾਰ ਹੁਕਮ ਕਰਨ ਤੇ, ਬੇਨਤੀ ਕਰਨ ਤੇ ਭਰਾ ਨੇ ਮੇਰੀ ਬੇਨਤੀ ਹੁਕਮ ਪ੍ਰਵਾਨ ਕੀਤਾ ਤੇ ਮੈਂ ਕਿਹਾ ਬਾਬਾ ਜੀ ਵੀ ਆਪਾਂ ਸ਼ਨੀਵਾਰ ਨੂੰ ਨਾ ਬਾਬਾ ਸੁਖਚੈਨ ਸਿੰਘ ਜੀ ਮਹਾਂਪੁਰਸ਼ਾਂ ਨੂੰ ਬੁੱਢੇ ਦਾ।